ਸਵਾਲ ਮੁੜ ਕੇ ਉੱਥੇ ਹੀ ਆ ਗਿਆ ਵੀ ਜੇ ਇਹ ਇੰਨਾ ਕੰਮ ਹੋ ਚੁੱਕਿਆ ਹੈ, ਹੁਣ ਅਗਲਾ ਫੇਜ਼ ਕੀ ਹੈ A I ਦਾ, ਜਿਹੜਾ ਕਿ ਫੋਰਨ ਦੇ ਵਿੱਚ ਟ੍ਰਾਇਲ ਹੋ ਚੁੱਕੀ ਹੈ? ਸਭ ਤੋਂ ਪਹਿਲਾ ਨੰਬਰ ਆਉਣਾ ਡਰਾਈਵਿੰਗ ਦਾ। ਪਹਿਲਾਂ ਡਰਾਈਵਰ ਸਾਫ਼ ਹੋਣਗੇ ਹੁਣ। ਕਿਉਂ? ਚਾਹੇ ਬੱਸ ਹੈ, ਚਾਹੇ ਕਾਰ, ਕੋਈ ਵੀ ਮਸ਼ੀਨਰੀ ਹੈ, ਉਹਨੂੰ ਡਰਾਈਵਰ ਦੀ ਜ਼ਰੂਰਤ ਨਹੀਂ ਰਹੇਗੀ। ਹੁਣ ਆਪਾਂ ਸੋਚਾਂਗੇ ਵੀ ਬਿਨਾਂ ਡਰਾਈਵਰ ਤੋਂ ਕਾਰ ਕਿਵੇਂ ਚੱਲੂ? ਪੁੱਤਰ, ਬਿਨਾਂ ਡਰਾਈਵਰ ਤੋਂ ਕਾਰ ਇੰਨੀ ਐਕੂਰੇਟ ਚੱਲਦੀ ਹੈ ਵੀ ਉਹਦਾ ਐਕਸੀਡੈਂਟ ਦਾ ਫਿਲਹਾਲ ਜਿਹੜਾ ਚਾਂਸ ਹੈ, ਜ਼ੀਰੋ ਹੈ। ਅਸੀਂ ਮਿਲੀ ਸਕਿੰਟਾਂ ਵਾਸਤੇ ਅੱਖ ਝਪਕਦੇ ਹਾਂ, ਉਹਨੇ ਤਾਂ ਅੱਖ ਵੀ ਨਹੀਂ ਝਪਕਣੀ। ਸੈਂਸਰ ਨੇ, ਧੁੰਦ 'ਚ ਉਹਨੂੰ ਦਿਖਦਾ ਹੈ, ਧੂਏ 'ਚ ਉਹਨੂੰ ਦਿਖਦਾ ਹੈ, ਦੂਰੀ ਦਾ ਉਹ ਅੰਦਾਜ਼ਾ ਲਾ ਰਹੀ ਹੈ। ਉੱਥੇ ਕੋਈ ਚਾਂਸ ਨਹੀਂ ਹੋਏਗਾ ਐਕਸੀਡੈਂਟ ਦਾ। ਦੋ ਨੰਬਰ ਤੇ ਡਾਕਟਰ। ਡਾਕਟਰਾਂ ਦਾ ਪੱਤਾ ਵੀ ਸਾਫ਼ ਹੋਣ ਲੱਗਿਆ, ਕਿਉਂਕਿ ਜਿੰਨੇ ਸਾਡਾ ਸਿਸਟਮ ਡਿਵੈਲਪ ਹੋ ਚੁੱਕਿਆ A I ਦਾ, ਉਹਦੇ ਵਿੱਚ ਕੀ ਹੈ? ਕੋਈ ਵੀ ਬਿਮਾਰੀ ਹੈ, ਉਹਨੂੰ ਡਾਇਗਨੋਸ ਕਰਨਾ ਹੈ, ਸਿਰਫ ਇੱਕ ਟੱਚ ਨਾਲ ਜਾਂ ਮੱਥੇ ਨੂੰ ਟੱਚ ਲੈ ਕੇ ਜਾਂ ਆਈ ਸਕੈਨ ਕਰਕੇ। ਆਈ ਸਕੈਨ ਤੇ ਤਾਂ ਸ਼ੁਰੂ ਹੋ ਗਿਆ। ਸਿਰਫ ਆਈ ਸਕੈਨ ਕਰਨੀ ਹੈ ਮਸ਼ੀਨ ਨੇ, ਉਹਨੂੰ ਕਿੰਨੀਆਂ ਬਿਮਾਰੀਆਂ ਨੇ, ਕਿੰਨੇ ਚਿਰ ਤੋਂ ਨੇ, ਐਵਰੀਥਿੰਗ ਡਾਇਗਨੋਸ। ਸਭ ਤੋਂ ਔਖਾ ਕੰਮ ਕੀ ਹੈ? ਡਾਇਗਨੋਸ। ਜੇ ਉਹਨੇ ਡਾਇਗਨੋਸ ਕਰ ਲਿਆ, ਉਹਨੇ ਮੈਡੀਸਨ ਵੀ ਸੁਜੈਸਟ ਕਰ ਸਕਦਾ ਵੀ ਇਹਨੂੰ ਆਹ ਕੰਬੀਨੇਸ਼ਨ ਦੇ ਦਿਓ। ਫਿਰ ਡਾਕਟਰ ਕੀ ਕਰਨਗੇ? ਕੁਝ ਵੀ ਨਹੀਂ। ਫਿਰ ਨੰਬਰ ਹੈ ਵਕੀਲਾਂ ਦਾ। ਕੋਈ ਕੇਸ ਹੈ, ਮੇਰਾ ਖਿਆਲ ਹੈ ਜਦੋਂ ਹੁਣ A I ਦੇ ਉੱਪਰ ਅ, ਜਿਹੜਾ ਹੁਣ ਚੈਟ ਸ਼ੁਰੂ ਹੋਈ ਹੈ ਗੂਗਲ ਤੇ, ਉਹਦੇ ਵਿੱਚ ਇਹ ਪ੍ਰੋਗਰਾਮ ਬਿਲਕੁਲ ਹੈਗਾ। ਤੁਸੀਂ ਆਪਦੀ ਪ੍ਰੋਬਲਮ ਦੱਸੋ ਵੀ ਮੈਂ ਇਸ ਕੰਟਰੀ 'ਚ ਆਹ ਆਹ ਸਮੱਸਿਆ ਹੈ, ਤੇ ਤੁਹਾਨੂੰ ਨਾਲੋਂ ਨਾਲ ਲਿਖ ਕੇ ਦੇ ਦਿੰਦਾ। A I ਦਾ ਇੰਨਾ ਕੁ ਇੱਕ ਮਾੜਾ ਪ੍ਰਭਾਵ ਆ ਗਿਆ ਵੀ ਅਮਰੀਕਾ ਵਰਗੇ ਕੰਟਰੀਆਂ 'ਚ ਬੱਚਿਆਂ ਨੇ A I ਤੋਂ ਹੋਮਵਰਕ ਕਰਾਉਣਾ ਸ਼ੁਰੂ ਕਰ ਰੱਖਿਆ। ਉਹਨੂੰ ਹੋਮਵਰਕ ਕਹਿੰਦੇ ਨੇ ਵੀ ਆਹ ਵਿਸ਼ੇ ਤੇ ਇੱਕ ਐਸੇ ਲਿਖ ਦੇ, ਉਹ ਓਨੇ ਹੀ ਵਰਡ ਦਾ ਐਸੇ ਲਿਖ ਕੇ ਪਰਾਂ ਮਾਰਦੀ ਹੈ। ਆਹ ਚੀਜ਼ ਦਾ ਆਨਸਰ ਦੇ ਦੇ, ਆਨਸਰ ਦੇ ਦਿੰਦੀ ਹੈ। ਔਰ ਤੁਹਾਨੂੰ ਮੈਂ ਇਹਦੀ ਗੱਲ ਦੱਸਦਾ ਵੀ ਯੂ ਐਸ ਦੇ ਵਿੱਚ ਬਹੁਤ ਤੇਜ਼ੀ ਨਾਲ ਸਕੂਲਾਂ ਦੇ ਵਿੱਚੋਂ ਮੋਬਾਈਲ ਫੋਨ ਬੈਨ ਹੋ ਰਹੇ ਆ, ਕਿਉਂਕਿ ਕਹਿੰਦੇ ਵੀ ਇਹਨਾਂ ਦਾ ਪੜ੍ਹਦੇ ਨਹੀਂ। ਜੇ ਕੰਮ ਹੀ ਇਹ ਤੋਂ ਲੈਣਾ ਸ਼ੁਰੂ ਕਰਤਾ, ਕੰਮ ਮੁੱਕ ਗਿਆ। ਤੇ ਇਹ ਸਾਰੇ ਟਾਰਗੇਟ ਕਿਉਂ ਨੇ? ਹੁਣ ਤੁਸੀਂ ਇਹ ਦੱਸੋ, ਤੁਸੀਂ ਜਾ ਰਹੇ ਹੋ, ਤੁਹਾਡੀ ਬੱਸ ਜਾ ਰਹੀ ਹੈ, ਮੂਹਰੇ ਕੁਝ ਲੋਕ ਬੇਸਰਪੈਰੀ ਭੀੜ ਬਣਾ ਕੇ ਚੱਲ ਰਹੇ ਨੇ ਕਿਸੇ ਵੀ ਕਾਰਨ, ਚਾਹੇ ਕੋਈ ਜਲਸਾ ਹੈ, ਜਲੂਸ ਹੈ ਜਾਂ ਕੋਈ ਐਜੀਟੇਸ਼ਨ ਹੈ। ਤੁਸੀਂ ਸਾਰੇ ਸੱਚੋ ਸੱਚ ਦੱਸੋ ਵੀ ਕਿੰਨੀਆਂ ਕੁ ਗਾਲਾਂ ਕੱਢਦੇ ਹੋ ਦਿਲ 'ਚ ਵੀ ਆ ਮਰ ਗਏ ਵਿਚਾਲੇ ਕਿੱਥੇ ਸਿਆਪਾ ਛੇੜਿਆ ਇਹਨਾਂ ਨੇ?
ਆਪਾਂ ਗਾਲਾਂ ਕੱਢਦੇ ਹਾਂ, ਆਪਾਂ ਆਪਣੇ ਖੇਤ 'ਚ ਅੱਗ ਲਾਉਂਦੇ ਹਾਂ, ਦੂਜੇ ਦੇ ਖੇਤ ਦਾ ਧੂੰਆਂ ਆਉਂਦਾ, ਆਪਾਂ ਕਹਿੰਦੇ ਵੀ ਆ ਲੈ, ਇਹਨੇ ਕਿੱਥੋਂ ਮੁਸੀਬਤ ਖੜੀ ਕੀਤੀ ਹੈ, ਆਪਾਂ ਵੀ ਗਾਲਾਂ ਕੱਢਦੇ ਹਾਂ। ਤਾਂ ਫਿਰ ਇਹ ਸਾਰੇ ਕਾਸੇ ਦਾ ਇਲਾਜ ਕੀ ਹੈ? ਜਦੋਂ ਇਹ ਪਤਾ ਲੱਗ ਗਿਆ ਵੀ ਸੌ ਦੇ ਵਿੱਚੋਂ ਸਾਡੇ ਕੋਲੇ ਕੰਮ ਹੀ ਪੰਜ ਬੰਦੇ ਕਰਦੇ ਨੇ, ਤਾਂ ਪਹਿਲਾਂ ਕੀ ਹੋਇਆ ਸੀ? ਪਹਿਲਾਂ ਅਸੀਂ ਪਸ਼ੂਆਂ ਦੇ ਰੱਸੇ ਲਾਹੇ ਨੇ ਘਰਾਂ ਚੋਂ, ਲਾਹੇ ਨੇ ਨਾ? ਜਿਹਦੇ ਘਰੇ ਬਲਦ ਹੁੰਦੇ ਤੇ ਪਹਿਲਾਂ ਸਾਂਭ ਸਾਂਭ ਰੱਖਦੇ ਹੁੰਦੇ ਤੇ ਲਾਸਟ ਟਾਈਮ ਤੱਕ। ਹੁਣ ਬਲਦ ਹੁੰਦਾ ਵੀ ਕੱਢਦੇ ਘਰ ਤੋਂ ਬਾਹਰ, ਆਪੇ ਵਿੱਚ ਵੱਜੀ ਜਾਊ ਲੋਕਾਂ ਦੇ। ਫਿਰ ਗਾਈਆਂ ਬਾਹਰ ਕੱਢਣੀਆਂ ਸ਼ੁਰੂ ਕਰਤੀਆਂ, ਬੱਛੇ, ਬੱਛੀਆਂ, ਢੱਠੇ। ਕਿੰਨਾ ਕੜਵੱਸ ਪੈ ਰਿਹਾ, ਮੌਤ ਨੱਚ ਰਹੀ ਹੈ ਸੜਕਾਂ ਤੇ। ਹਾਲੇ ਤਾਂ ਗਿਣਤੀ ਦੇ ਜਾਨਵਰੇ ਬਾਹਰ ਆਏ ਨੇ, ਜਿੱਦੇ ਇਹ ਬੰਦੇ ਬਾਹਰ ਆ ਗਏ ਨਾ ਬੇਕਾਰ, ਇਹ ਉਦੋਂ ਵੀ ਵੱਡਾ ਜੰਮ ਛੇੜਨਗੇ। ਫਿਰ ਕੀ ਹੈ? ਸਮਾਜ ਦੇ ਵਿੱਚ ਕ੍ਰਾਈਮ ਨੇ ਵਧਣਾ ਤੇਜ਼ੀ ਨਾਲ। ਅੱਜ ਇਹ ਨਾ ਸੋਚੋ ਵੀ ਸਰ ਪਤਾ ਨਹੀਂ ਡਰਾਉਣ ਵਾਲੀਆਂ ਗੱਲਾਂ ਕਰਦੇ ਨੇ, ਸੱਚਾਈ ਚਾਲੂ ਹੋ ਚੁੱਕੀ ਹੈ।